ਕੀ ਪਾਉਂਦੇ ਨੇ ਕੰਨਾਂ ਦੇ ਵਿੱਚ? ਮੁੰਦਰਾਂ। ਹੁਣ ਇੱਥੇ ਮੁੰਦਰਾਂ ਦਾ ਰਾਰਾ ਕੱਟ ਕੇ ਦੱਦੇ ਨੂੰ ਕੰਨਾ ਲਗਾ ਕੇ ਬਿੰਦੀ ਲਗਾਈ ਹੈ, ਮੁੰਦਾਂ। ਲੰਬਾ ਨਾ ਹੋਵੇ ਸ਼ਬਦ, ਇਹਨੂੰ ਥੋੜ੍ਹਾ ਕਰਿਆ ਗਿਆ। ਮੁੰਦਾਂ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਮੁੰਦਾਂ ਸੰਤੋਖ, ਜੋਗੀ ਜਿਹੜੇ ਨੇ ਉਹ ਕੰਨਾਂ ਦੇ ਵਿੱਚ ਮੁੰਦਰਾਂ ਪਾ ਕੇ ਪਾਉਂਦੇ ਨੇ ਕਿ ਪਹਿਰਾਵਾ ਸਮਝ ਲਓ ਉਹਨਾਂ ਦਾ ਕਿ ਜ਼ਰੂਰੀ ਹੈ ਉਹਨਾਂ ਵਾਸਤੇ। ਔਰ ਇੱਕ ਹੱਥ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਖੱਪਰ ਫੜਿਆ ਹੁੰਦਾ ਜਿਹਦੇ ਵਿੱਚ ਭਿੱਖਿਆ ਲੈਂਦੇ ਨੇ, ਪਵਾਉਂਦੇ ਨੇ। ਇੱਕ ਝੋਲੀ ਪਾਈ ਹੁੰਦੀ ਹੈ ਜਿਹੜੀ ਉਹ ਭਿੱਖਿਆ ਫਿਰ ਲੈ ਕੇ ਝੋਲੀ ਦੇ ਵਿੱਚ ਪਾ ਲੈਂਦੇ ਨੇ। ਇੱਕ ਡੰਡਾ ਹੱਥ ਵਿੱਚ ਹੁੰਦਾ ਹੈ, ਇੱਕ ਗੋਦੜੀ ਜਿਹੜੀ ਹੈ ਉਹ ਲਪੇਟੀ ਹੁੰਦੀ ਹੈ, ਉਹਨੂੰ ਗੋਦੜੀ ਕਹਿੰਦੇ ਨੇ, ਜਿਹੜਾ ਉਹਨਾਂ ਦਾ ਅੱਧਾ ਕੁ ਪਹਿਰਾਵਾ ਜਿਹੜਾ ਹੁੰਦਾ ਹੈ ਅਤੇ ਇੰਨਾ ਕੁ ਜਿਹੜਾ ਹੈ ਉਹ ਕੰਮ ਕਰਦੇ ਨੇ। ਗੁ- ਜੋਗੀਆਂ ਦੇ ਨਾਲ ਜਿਹੜੀ ਚਰਚਾ ਗੁਰੂ ਸਾਹਿਬ ਜੀ ਦੀ ਕਈ ਵਾਰੀ ਹੋਈ ਹੈ, ਅਚਲ ਬਟਾਲੇ ਪੰਜਾਬ ਦੇ ਵਿੱਚ ਵੀ ਹੋਈ ਹੈ ਔਰ ਸੁਮੇਰ ਪਰਬਤ ਉਸ ਪਾਸੇ ਵੀ ਹੋਈ ਹੈ। ਤਾਂ ਗੁਰੂ ਸਾਹਿਬ ਨੇ ਜਿਹੜਾ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਜਿਹੜਾ ਹੈ ਇਹ ਕੰਨਾਂ ਕੰਨ ਪਾੜ ਕੇ ਜਿਹੜਾ ਮੁੰਦਰਾਂ ਪਾ ਲਈਆਂ, ਝੋਲੀ ਫੜ ਲਈ, ਖੱਪਰ ਫੜ ਲਿਆ ਅਤੇ ਗੋਦੜੀ ਪਹਿਨ ਲਈ, ਡੰਡਾ ਫੜ ਲਿਆ ਹੱਥ ਵਿੱਚ। ਡੰਡਾ ਇਸ ਕਰਕੇ ਹੁੰਦਾ ਕਿ ਕਿਉਂਕਿ ਉਹ ਜਿਹਾ ਹੈ ਉਹਨਾਂ ਦਾ ਪਹਿਰਾਵਾ ਹੀ ਇੱਦਾਂ ਦਾ ਹੁੰਦਾ, ਕੁੱਤੇ ਵੀ ਡਰ ਕੇ ਜਿਹੜਾ ਉਹਨਾਂ ਨੂੰ ਭੌਂਕਣ ਲੱਗ ਪੈਂਦੇ ਨੇ ਅਤੇ ਉਹ ਡਰਦੇ ਹੋਏ ਕੁੱਤਿਆਂ ਤੋਂ ਜਿਹੜਾ ਹੱਥ ਵਿੱਚ ਡੰਡਾ ਰੱਖਦੇ ਨੇ। ਸੋ ਇਸ ਤਰ੍ਹਾਂ ਜਿਹੜਾ ਗੁਰੂ ਸਾਹਿਬ ਨੇ ਉਹਨੂੰ ਉਹਨਾਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਅਸਲ ਜੋਗੀ ਨਹੀਂ ਬਣਨਾ ਦਾ। ਜੋ ਜੋਗੀ ਦਾ ਹੁੰਦਾ ਅਰਥ ਜੋਗ ਤੋਂ ਬਣਿਆ ਜੋਗੀ। ਜੋਗ ਦਾ ਅਰਥ ਹੁੰਦਾ ਜੁੜਨਾ, ਜੋਗੀ ਦਾ ਅਰਥ ਹੁੰਦਾ ਜੁੜਿਆ ਹੋਇਆ। ਕਿ ਜਿਹੜਾ ਅਸਲ ਦੇ ਵਿੱਚ ਜੋਗੀ ਉਹ ਹੈ ਜਿਸ ਨੇ ਆਪਣੇ ਮਨ ਦੀਆਂ ਭਾਵਨਾਵਾਂ ਨੂੰ, ਆਪਣੀਆਂ ਵਾਸਨਾਵਾਂ ਨੂੰ ਕੰਟਰੋਲ ਦੇ ਵਿੱਚ ਕਰ ਲਿਆ, ਉਹ ਜੋਗੀ ਹੈ। ਹੁਣ ਜੋਗੀ ਇਹ ਥੋੜ੍ਹਾ ਕਿ ਜਾ ਕੇ ਜੰਗਲਾਂ ਦੇ ਵਿੱਚ ਹੀ ਬਣਿਆ ਜਾਂਦਾ, ਉੱਥੇ ਬੈਠ ਜਾ ਜਾ ਕੇ ਘਰ ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ, ਸਾਰਿਆਂ ਨੂੰ ਭੁੱਖਾ ਮਰਨ ਵਾਸਤੇ ਛੱਡ ਜੇ ਅਤੇ ਆਪ ਵੀ ਕੋਈ ਕੰਮ ਨਾ ਕਰੇ, ਆਪ ਵੀ ਜਿਹੜਾ ਹੈ ਇੱਧਰ ਉੱਧਰੋਂ ਮੰਗ ਕੇ ਖਾਏ। ਇਹ ਤੇ ਧਰਤੀ 'ਤੇ ਭਾਰ ਹੋ ਗਿਆ। ਪਰਮਾਤਮਾ ਨੇ ਭੇਜਿਆ ਸੀ ਕਿਸੇ ਮਕਸਦ ਵਾਸਤੇ ਅਤੇ ਕੰਮ ਕਿਸੇ ਹੋਰ ਲੱਗ ਗਿਆ। ਗੁਰੂ ਸਾਹਿਬ ਨੇ ਸਮਝਾਇਆ, ਭਾਈ ਜੇ ਮੁੰਦਰਾਂ ਪਾਉਣੀਆਂ ਤਾਂ ਸੰਤੋਖ ਦੀਆਂ ਪਾ। ਮੁੰਦਾਂ ਸੰਤੋਖ, ਜੀਵਨ ਦੇ ਵਿੱਚ ਸੰਤੋਖ ਤੇਰੇ ਹੋਣਾ ਚਾਹੀਦਾ, ਇਹ ਤੇਰੇ ਵਾਸਤੇ ਮੁੰਦਰਾਂ ਦਾ ਹੀ ਕੰਮ ਕਰਨਗੀਆਂ।
ਸਰਮ ਪਤ ਝੋਲੀ, ਸਰਮ ਦਾ ਅਰਥ ਹੁੰਦਾ ਮਿਹਨਤ ਕਰਨੀ, ਕੰਮ ਕਰਨਾ। ਇਹ ਮਿਹਨਤ ਜਿਹੜੀ ਹੈ ਇਹ ਇਹ ਤੇਰੇ ਹੱਥ ਦਾ ਖੱਪਰ ਹੋਵੇ, ਭਾਵ ਹੱਥਾਂ ਤੋਂ ਤੂੰ ਮਿਹਨਤ ਕਰੇ, ਮੰਗੇ ਨਾ, ਕੁਝ ਦੇਣ ਵਾਲਾ ਬਣੇ, ਇੱਦਾਂ ਵਾਲਾ ਨਹੀਂ, ਇੱਦਾਂ ਵਾਲਾ ਬਣੇ, ਇਹ ਇਹ ਇੱਦਾਂ ਦਾ ਦੇਵੇ, ਕੁਛ ਦੇਵੇ, ਇਹ ਵਾਲਾ ਨਹੀਂ, ਇਹ ਮੰਗਤਾ ਨਹੀਂ, ਇਹ ਨਹੀਂ, ਕੁਝ ਦੇਣ ਵਾਲਾ ਬਣੇ। ਅਤੇ ਇਸ ਤਰ੍ਹਾਂ ਉਹ ਤੂੰ ਉਹ ਫਿਰ ਤੇਰੀ ਝੋਲੀ ਔਰ ਤੇਰਾ ਖੱਪਰ ਜਿਹੜਾ ਹੈ ਮਿਹਨਤ ਦਾ ਹੋਵੇ, ਭਾਵੇਂ ਤੂੰ ਆਪਣੀ ਝੋਲੀ ਵਿੱਚ ਵੀ ਪਾਵੇਂ, ਉਹ ਵੀ ਮਿਹਨਤ ਕਰਕੇ ਪਾਵੇਂ, ਕਮਾ ਕੇ ਪਾਵੇਂ। ਤਾਂ ਹੀ ਤਾਂ ਸਾਨੂੰ ਕਿਹਾ ਨਾ ਗੁਰੂ ਸਾਹਿਬ ਨੇ ਕਿਰਤ ਕਰਨੀ ਹੈ। ਅਤੇ ਫਿਰ ਧਿਆਨ ਕੀ ਕਰੈ ਵਿਭੂਤ, ਇੱਕ ਕੰਮ ਹੋਰ ਕਰਦੇ ਨੇ, ਪਿੰਡੇ 'ਤੇ ਸੁਆਹ ਮਲਦੇ ਨੇ, ਵਿਭੂਤ, ਉਹਨੂੰ ਵਿਭੂਤ ਕਹਿੰਦੇ ਆ, ਵਿਭੂਤੀ ਭਾਵ ਸੁਆਹ, ਗੋਹਿਆਂ ਆਦਿਕ ਲੱਕੜਾਂ ਆਦਿਕ ਦੀ ਸੁਆਹ ਜਿਹੜੀ ਹੈ ਉਹ ਪਿੰਡੇ 'ਤੇ ਮਲ ਲੈਂਦੀ ਹੈ। ਕਿ ਤੇਰੇ ਪਿੰਡੇ 'ਤੇ ਮਲੀ ਹੋਈ ਜਿਹੜੀ ਸੁਆਹ ਹੈ ਇਹ ਧਿਆਨ ਦੀ ਹੋਵੇ, ਭਾਵ ਪਰਮਾਤਮਾ ਦੇ ਨਾਲ ਤੇਰੀ ਸੁਰਤੀ ਜੁੜਨੇ ਵਾਲੀ ਹੋਵੇ। ਜੋ ਤੇਰੀ ਸੁਰਤੀ ਪਰਮਾਤਮਾ ਦੇ ਨਾਲ ਜੁੜ ਗਈ, ਇਹ ਤੇਰੇ ਵਾਸਤੇ ਵਿਭੂਤ ਹੈ। ਇਹੀ ਹੈ ਵਿਭੂਤੀ, ਪਿੰਡੇ 'ਤੇ ਮਲਣਾ। ਖਿੰਥਾ ਕਾਲ, ਖਿੰਥਾ ਜਿਹੜੀ ਹੈ ਜੋ ਗੋਦੜੀ ਪਹਿਨਦੇ ਨੇ, ਕਾਲ ਦਾ ਅਰਥ ਹੁੰਦਾ ਮੌਤ, ਅਤੇ ਮੌਤ ਇੱਥੇ ਜਮ ਨੂੰ ਵੀ ਕਿਹਾ ਗਿਆ। ਕਾਲ ਕਈ ਵਾਰੀ ਜਮ ਜਮ ਵਾਸਤੇ ਵੀ ਆਇਆ, ਮੌਤ ਵਾਸਤੇ ਵੀ ਆਇਆ, ਸਮੇਂ ਵਾਸਤੇ, ਟਾਈਮ ਵਾਸਤੇ ਵੀ ਆਇਆ। ਸੋ ਇਹ ਜਿਹੜੇ ਤੇ ਜੋ ਤੇਰੀ ਗੋਦੜੀ ਹੈ ਪਹਿਨੀ ਹੋਈ ਤੂੰ, ਇਹ ਤੈਨੂੰ ਮੌਤ ਦਾ ਡਰ ਤੇਰੇ ਦਿਮਾਗ ਵਿੱਚ ਹੋਵੇ ਕਿ ਮੈਂ ਇੱਕ ਦਿਨ ਮਰਨਾ ਹੈ, ਜਾਣਾ ਹੈ। ਤੇ ਇਸ ਤਰੀਕੇ ਦੇ ਨਾਲ ਅੱਗੇ ਕੁਆਰੀ ਕਾਇਆ ਜੁਗਤ, ਜਿੱਦਾਂ ਤੁਸੀਂ ਵਿਆਹ ਨਹੀਂ ਕਰਦੇ ਕਰਾਂਦੇ, ਤੁਸੀਂ ਜਾ ਕੇ ਜੰਗਲਾਂ ਦੇ ਵਿੱਚ ਰਹਿੰਦੇ ਹੋ, ਪਰਿਵਾਰਾਂ ਨੂੰ ਪਿੱਛੇ ਮਾਂ ਪਿਓ ਨੂੰ ਬੁੱਢਿਆਂ ਨੂੰ ਛੱਡ ਕੇ ਜਿਹੜਾ ਹੈ ਤੁਸੀਂ ਖੁਆਰ ਕਰ ਦਿੰਦੇ ਹੋ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮੰਗਣ ਲਾ ਦਿੰਦੇ ਹੋ। ਅਤੇ ਤੇਰਾ ਜਿਹੜਾ ਜੁਗਤੀ ਹੈ ਅਸਲ ਦੇ ਵਿੱਚ ਜੁਗਤੀ, ਇੱਥੇ ਜੁਗਤੀ ਦੀ ਗੱਲ ਹੈ, ਜੁਗਤ ਦੇ ਤੱਤੇ ਨੂੰ ਸਿਆਰੀ ਹੈ, ਜੁਗਤੀ ਕਿ ਤੇਰੀ ਇਹ ਕੁਆਰੀ ਕਾਇਆ, ਜੋਗ ਦੀ ਜੁਗਤੀ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਸਰੀਰ ਨੂੰ ਕੁਆਰਾ ਰੱਖੇ। ਕੁਆਰੇ ਤੋਂ ਭਾਵ ਹੈ ਜਿਵੇਂ ਕੁਆਰਾ ਆਪਾਂ ਸ਼ਬਦ ਆਮ ਕਰਕੇ ਵ- ਵਰਤਦੇ ਹਾਂ, ਜਿਹੜੇ ਜਿਸ ਲੜਕੇ ਦਾ ਅਜੇ ਤੱਕ ਵਿਆਹ ਨਹੀਂ ਹੋਇਆ ਉਹਨੂੰ ਕੁਆਰਾ ਕਿਹਾ ਜਾਂਦਾ, ਜਿਸ ਲੜਕੀ ਦਾ ਅਜੇ ਤੱਕ ਵਿਆਹ ਨਹੀਂ ਹੋਇਆ ਉਹਨੂੰ ਕੁਆਰੀ ਕਿਹਾ ਜਾਂਦਾ। ਅਤੇ ਇਹ ਸ਼ਬਦ ਇਸ ਵਾਸਤੇ ਵਰਤਿਆ ਸਤਿਗੁਰੂ ਨੇ ਕਿ ਤੂੰ ਆਪਣੀ ਕਾਇਆ, ਇੱਥੇ ਕਾਇਆ ਪੜ੍ਹਨਾ ਹੈ, ਕੁਆਰੀ ਕਾਇਆ ਜੁਗਤ, ਸਰੀਰ ਨੂੰ ਕੁਆਰਾ ਰੱਖਣਾ ਹੈ। ਕੁਆਰੇ ਤੋਂ ਭਾਵ ਵਿਕਾਰਾਂ ਤੋਂ ਬਚਾ ਕੇ ਰੱਖਣਾ ਹੈ, ਆਪਣੇ ਸਰੀਰ ਨੂੰ ਵਿਕਾਰਾਂ ਤੋਂ ਬਚਾਉਣਾ, ਇਹੀ ਅਸਲ ਦੇ ਵਿੱਚ ਜੁਗਤੀ ਹੈ।
ਡੰਡਾ ਪ੍ਰਤੀਤ, ਇਹਨੂੰ ਡੰਡਾ ਪ੍ਰਤੀਤ ਵੱਖਰਾ ਪੜ੍ਹਨਾ, ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਈ ਵਾਰੀ ਇੱਦਾਂ ਪੜ੍ਹਿਆ ਜਾਂਦਾ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਜੁਗਤ ਜਿਹੜਾ ਡੰਡੇ ਦੇ ਨਾਲ ਜੋੜ ਦਿੰਦੇ ਆ, ਡੰਡੇ ਦੇ ਨਾਲ ਨਹੀਂ ਸੰਬੰਧ ਇਹਦਾ। ਕੁਆਰੀ ਕਾਇਆ ਜੁਗਤ ਹੈ, ਜੁਗਤੀ ਜਿਹੜੀ ਹੈ ਸਰੀਰ ਨੂੰ ਕੁਆਰਾ ਰੱਖਣ ਦੀ ਹੈ, ਭਾਵ ਵਿਕਾਰਾਂ ਤੋਂ ਬਚਾ ਕੇ ਰੱਖਣ ਵਾਲੀ ਹੈ। ਡੰਡਾ ਪ੍ਰਤੀਤ, ਜਿਹੜਾ ਹੱਥ ਵਿੱਚ ਡੰਡਾ ਫੜਿਆ, ਇਹ ਪ੍ਰਤੀਤ ਦਾ ਹੋਣਾ ਚਾਹੀਦਾ। ਪ੍ਰਤੀਤ ਦਾ ਅਰਥ ਹੁੰਦਾ ਵਿਸ਼ਵਾਸ, ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖ, ਇਹ ਤੇਰੇ ਹੱਥ ਦਾ ਵਿੱਚ, ਭਾਵ ਤੇਰੇ ਹੱਥ ਵਿੱਚ ਇਹ ਡੰਡਾ ਹੈ। ਤੂੰ ਡੰਡੇ 'ਤੇ ਵਿਸ਼ਵਾਸ ਕਰਦਾ ਕਿ ਮੈਨੂੰ ਕੁੱਤੇ ਆਦਿ ਜਿਹੜੇ ਉਹਨਾਂ ਤੋਂ ਮੇਰਾ ਬਚਾਅ ਰਹੇ, ਪਰ ਤੂੰ ਪਰਮਾਤਮਾ 'ਤੇ ਵਿਸ਼ਵਾਸ ਰੱਖ ਤਾਂ ਇਹ ਤੇਰੇ ਹੱਥ ਵਿੱਚ ਫੜਿਆ ਹੋਇਆ ਡੰਡਾ ਹੈ। ਸੋ ਇਸ ਤਰ੍ਹਾਂ ਜਿਹੜਾ ਅੱਗੇ ਸਮਝਾਇਆ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਈ ਪੰਥੀ ਜੋਗੀਆਂ ਦੇ ਪੰਥਾਂ ਦੀ ਇੱਕ ਸ਼੍ਰੋਮਣੀ ਜਿਹੜੀ ਹੈ ਸੰਸਥਾ ਹੈ ਆਈ ਪੰਥੀ, ਆਈ ਪੰਥ। ਜੋਗੀਆਂ ਦੇ ਬਾਰਾਂ ਪੰਥ ਨੇ, ਬਾਰਾਂ ਦੇ ਵਿੱਚੋਂ ਇਹ ਇੱਕ ਪੰਥ ਹੈ ਆਈ ਪੰਥੀ, ਜਿਹਦੇ ਜਿਹਦੇ ਵਿੱਚ ਇਹ ਜੋਗੀਆਂ ਦੇ ਨਾਲ ਗੱਲਬਾਤ ਹੋ ਰਹੀ ਹੈ, ਜਿਹੜੇ ਇਸ ਪੰਥ ਦੇ ਜੋਗੀਆਂ ਦੇ ਨਾਲ ਗੁਰੂ ਸਾਹਿਬ ਦੀ ਗੱਲਬਾਤ ਹੋ ਰਹੀ ਹੈ। ਸੋ ਇਹ ਆਈ ਪੰਥੀ ਹੈ, ਆਈ ਪੰਥ ਇਹ ਨਾਮ ਹੈ ਉਹਨਾਂ ਦਾ, ਉਹਨਾਂ ਦੇ ਜਥੇ ਦਾ, ਉਹਨਾਂ ਦੀ ਜੋ ਇਹ ਜਿਹੜਾ ਉਹਨਾਂ ਦਾ ਪੰਥ ਹੈ, ਜਿਹੜਾ ਫਿਰਕਾ ਹੈ। ਸੋ ਇਹ ਆਈ ਪੰਥੀ ਸਗਲ ਜਮਾਤੀ, ਸਗਲ ਜਮਾਤੀ ਦਾ ਅਰਥ ਹੁੰਦਾ ਜੋ ਇੱਕ ਕਲਾਸ ਦੇ ਵਿੱਚ ਬੈਠ ਕੇ ਪੜ੍ਹਦੇ ਹੁੰਦੇ ਆ। ਜਿਵੇਂ ਆਪਾਂ ਬੈਠੇ ਹਾਂ, ਇੱਕੋ ਹੀ ਕਲਾਸ ਵਿੱਚ ਬੈਠੇ ਹਾਂ ਨਾ, ਆਪਾਂ ਜਮਾਤੀ ਹੋ ਗਏ, ਇਕੱਠੇ ਬੈਠ ਕੇ ਪੜ੍ਹ ਰਹੇ ਹਾਂ, ਇੱਕ ਕਲਾਸਮੇਟ। ਸੋ ਇਸ ਤਰ੍ਹਾਂ ਜਿਹੜਾ ਹੈ ਤੂੰ ਜਿਹੜਾ ਹੈ ਸਾਰਿਆਂ ਨੂੰ ਸਗਲ ਜਮਾਤੀ, ਤੂੰ ਇਕੱਲੇ ਜੋਗੀਆਂ ਨੂੰ ਨਾ ਆਪਣਾ ਜਮਾਤੀ ਸਮਝ, ਤੂੰ ਸਾਰੇ ਸੰਸਾਰ ਦੇ ਲੋਕਾਂ ਨੂੰ ਸਮਝ ਕਿ ਅਸੀਂ ਸਾਰੇ ਇੱਕੋ ਪਰਮਾਤਮਾ ਦੀ ਔਲਾਦ ਹਾਂ। ਇਹ ਸਮਝ, ਇਹ ਨਹੀਂ ਕਿ ਤੂੰ ਦੂਜਿਆਂ ਨੂੰ ਵੇਖ ਕੇ ਈਰਖਾ ਕਰਨੀ ਹੈ। ਗੁਰੂ ਸਾਹਿਬ ਨੂੰ ਵੀ ਉਹਨਾਂ ਨੇ ਬਹੁਤ ਕੁਝ ਮੰਦਾ ਵੀ ਬੋਲਿਆ, ਤੂੰ ਤੇ ਛੱਡ ਕੇ ਕਹਿੰਦਾ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਕਿਹਾ ਜੋਗੀਆਂ ਨੇ ਕਿ ਤੂੰ ਤਾਂ ਦੁੱਧ ਵਿੱਚ ਕਾਂਜੀ ਪਾ ਦਿੱਤੀ। ਦੁੱਧ ਵਿੱਚ ਕਾਂਜੀ ਪਾਉਣ ਦਾ ਭਾਵ ਦੁੱਧ ਖਰਾਬ ਹੋ ਗਿਆ, ਫਟ ਗਿਆ। ਕਿਉਂ? ਕਿਉਂਕਿ ਉਹ ਤੇ ਇਹ ਸੋਚਦੇ ਸਨ ਕਿ ਗ੍ਰਹਿਸਥੀ ਲੋਕ ਜਿਹੜੇ ਆ ਉਹ ਧਰਮੀ ਨਹੀਂ ਹੋ ਸਕਦੇ, ਅਸੀਂ ਜੰਗਲਾਂ ਦੇ ਵਿੱਚ ਬੈਠ ਕੇ ਜਿਹੜਾ ਹੈ ਪਰਮਾਤਮਾ ਦਾ ਨਾਮ ਜਪਦੇ ਹਾਂ, ਇੱਦਾਂ ਕਰਦੇ ਹਾਂ, ਪ੍ਰਾਣਾਯਾਮ ਕਰਦੇ ਹਾਂ, ਇਹ ਕਰਦੇ ਉਹ ਕਰਦੇ, ਅਸੀਂ ਆਪਣੇ ਜਿਹੜਾ ਹੈ ਆਪਣੇ ਆਪ ਨੂੰ ਬਹੁਤ ਪ੍ਰਾਪਤੀਆਂ ਕਰ ਲਈਆਂ, ਸੋ ਅਸੀਂ ਜਿਹੜਾ ਹੈ ਮਹਾਨ ਹਾਂ। ਗੁਰੂ ਸਾਹਿਬ ਕਹਿ ਰਹੇ ਸਾਰਿਆਂ ਨੂੰ ਜਮਾਤੀ ਸਮਝੋ, ਸਾਰਿਆਂ ਨੂੰ ਬਰਾਬਰ ਸਮਝੋ, ਆਪਣੇ ਬਰਾਬਰ ਦੇ ਸਭ ਨੂੰ ਸਮਝੋ। ਇਹ ਹੈ ਆਈ ਪੰਥ ਦਾ ਅਸਲ ਦੇ ਵਿੱਚ ਜੁਗਤ, ਉਹਨਾਂ ਦੀ ਇਹ ਜੁਗਤੀ, ਇਹ ਸਮਝ ਕਿ ਸਾਰਿਆਂ ਨੂੰ ਬਰਾਬਰ ਸਮਝੋ। ਮਨ ਜੀਤੈ ਜਗ ਜੀਤ। ਹੇ ਭਾਈ, ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਜਗ ਜੀਤ, ਜੱਗ ਫਿਰ ਆਪਣੇ ਆਪ ਜਿੱਤਿਆ ਜਾਏਗਾ। ਜਗਤ ਦੇ ਲੋਕੀ ਆਪਣੇ ਆਪ ਹੀ ਜਿਹੜਾ ਹੈ ਉਹ ਸਤਿਕਾਰ ਕਰਨਗੇ। ਮਨ ਜੀਤੈ, ਆਪਣੇ ਮਨ 'ਤੇ ਜਿੱਤ ਪ੍ਰਾਪਤ ਕਰ। ਮਨ 'ਤੇ ਤੁਹਾਡਾ ਫਿਰ ਭਟਕਿਆ ਦਾ ਭਟਕਿਆ ਹੈ, ਤੇ ਜੇਕਰ ਮਨ ਹੀ ਭਟਕਿਆ ਤੇ ਫਿਰ ਪਰਮਾਤਮਾ ਕਿੱਥੇ? ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਆਦੇਸ ਕਹਿੰਦੇ ਆ ਨਮਸਕਾਰ, ਪ੍ਰਣਾਮ ਕਰਨਾ, ਕਿ ਉਹ ਜਦੋਂ ਜੋਗੀ ਜਿਹੜਾ ਕੋਈ ਬਾਹਰੋਂ ਆਪਣੇ ਟੋਲੇ ਦੇ ਵਿੱਚ ਆਉਂਦਾ ਤਾਂ ਉਹ ਆ ਕੇ ਪਹਿਲਾਂ ਕਹਿੰਦਾ ਆਦੇਸ ਆਦੇਸ, ਨਮਸਕਾਰ, ਨਮਸਕਾਰ ਕਰਨੀ ਜਾਂ ਪ੍ਰਣਾਮ ਕਰਨਾ, ਜਿਵੇਂ ਵੀ ਜੋ ਵੀ ਮਤਲਬ ਲਫ਼ਜ਼ ਜਿਹੜਾ ਸਤਿਕਾਰ ਵਾਸਤੇ ਵਰਤਿਆ ਜਾਂਦਾ। ਸੋ ਸਤਿਗੁਰੂ ਸਮਝਾ ਰਹੇ ਨੇ ਮੇਰਾ ਆਦੇਸ਼ ਕਿਸ ਵਾਸਤੇ ਹੈ, ਕਿਸ ਨੂੰ ਹੈ? ਤਿਸੈ, ਉਸ ਪਰਮਾਤਮਾ ਨੂੰ, ਉਸ ਪਰਮਾਤਮਾ ਨੂੰ ਨਮਸਕਾਰ ਕਰੋ, ਉਹਨੂੰ ਪ੍ਰਣਾਮ ਕਰੋ। ਕਿਸ ਨੂੰ, ਕਿਹੜੇ ਨੂੰ? ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜਿਹੜਾ ਮੁੱਢ ਤੋਂ, ਆਦ ਦਾ ਅਰਥ ਹੈ ਮੁੱਢ ਤੋਂ ਹੀ, ਸ਼ੁਰੂ ਤੋਂ ਜਿਹੜਾ ਪਰਮਾਤਮਾ ਹੈ। ਅਨੀਲ, ਅਨੀਲ ਦਾ ਅਰਥ ਹੈ ਪਵਿੱਤਰ, ਸ਼ੁੱਧ ਜਿਹੜਾ। ਅਨਾਦ, ਜਿਸ ਦਾ ਕੋਈ ਆਦ ਨਹੀਂ, ਜਿਹਦਾ ਕੋਈ ਆਪਣਾ ਮੁੱਢ ਨਹੀਂ, ਪਰਮਾਤਮਾ ਦਾ ਆਪਣਾ ਮੁੱਢ ਨਹੀਂ ਹੈ। ਉਹ ਜਗਤ ਦੇ ਮੁੱਢ ਤੋਂ ਪਹਿਲਾਂ ਤਾਂ ਉਹ ਹੈ ਪਰਮਾਤਮਾ, ਪਰ ਉਹਦਾ ਆਪਣਾ ਮੁੱਢ ਕੋਈ ਨਹੀਂ ਹੈ। ਕੋਈ ਨਹੀਂ ਦੱਸ ਸਕਦਾ ਕਿ ਪਰਮਾਤਮਾ ਕਦੋਂ ਬਣਿਆ। ਆਦ ਅਨੀਲ ਅਨਾਦ ਅਨਾਹਤ, ਅਨਾਹਤ ਭਾਵ ਜਿਹੜਾ ਕਦੇ ਵੀ ਨਾਸ਼ ਹੋਣ ਵਾਲਾ ਨਹੀਂ ਹੈ, ਅਨਾਹਤ, ਉਸ ਪਰਮਾਤਮਾ ਨੂੰ ਜਿਹੜਾ ਜੁਗ ਜੁਗ ਏਕੋ ਵੇਸ, ਜੁਗਾਂ ਜੁਗਾਂ ਤੋਂ, ਜੁਗ ਜੁਗ ਅਰਥ ਹੈ ਜੁਗਾਂ ਜੁਗਾਂ ਤੋਂ। ਜਿਵੇਂ ਪਿੱਛੇ ਵੀ ਆਪਾਂ ਪੜ੍ਹ ਚੁੱਕੇ ਹਾਂ ਤੁਕਾਂ ਅੰਤ ਅੰਤ ਦੋ ਦੋ ਵਾਰ ਵੀ ਅੰਤ ਅੰਤ ਆਇਆ, ਤੇ ਇਸ ਤਰ੍ਹਾਂ ਜਿਹੜਾ ਹੈ ਇੱਥੇ ਵੀ ਇਹ ਸਤਿਗੁਰਾਂ ਨੇ ਸ਼ਬਦ ਵਰਤਿਆ ਜੁਗ ਜੁਗ ਏਕੋ ਵੇਸ, ਵੇਸ ਜਿਹੜਾ ਜੁਗਾਂ ਜੁਗਾਂ ਤੋਂ ਪਰਮਾਤਮਾ ਚੱਲਿਆ ਆ ਰਿਹਾ। ਇੱਕੋ ਵੇਸ ਦਾ ਭਾਵ ਹੈ ਇੱਕੋ ਤਰ੍ਹਾਂ ਦਾ, ਇੱਕੋ ਤਰ੍ਹਾਂ ਦਾ ਪਰਮਾਤਮਾ ਚੱਲਿਆ ਆ ਰਿਹਾ। ਇਹ ਨਹੀਂ ਹੈ ਕਿ ਸਤਯੁਗ ਵਿੱਚ ਕੁਝ ਪਰਮਾਤਮਾ ਹੋਰ ਸੀ ਜਾਂ ਦੁਆਪਰ 'ਚ ਹੋਰ ਸੀ ਜਾਂ ਤ੍ਰੇਤੇ 'ਚ ਸੀ ਜਾਂ ਕਲਯੁਗ ਵਿੱਚ ਕੋਈ ਵੱਖਰਾ ਨਹੀਂ, ਇੱਕੋ ਹੀ ਹੈ। ਉਹਦਾ ਇੱਦਾਂ ਦਾ ਹੀ ਹੈ ਉਹ ਪਰਮਾਤਮਾ ਸ਼ੁਰੂ ਤੋਂ ਹੀ, ਉਹਦਾ ਸੁਭਾਅ ਇਹੀ ਹੈ, ਉਹ ਭਗਤੀ ਨੂੰ ਪਿਆਰ ਕਰਨ ਵਾਲਾ ਹੈ। ਸੋ ਐਸਾ ਪਰਮਾਤਮਾ, ਮੇਰੀ ਉਸ ਪਰਮਾਤਮਾ ਨੂੰ ਨਮਸਕਾਰ ਹੈ। ਤੁਸੀਂ ਵੀ ਜੋਗੀਓ, ਇਹ ਪਖੰਡ ਛੱਡੋ, ਇਹ ਵਿਖਾਵੇ ਵਾਲੇ ਚਿੰਨ੍ਹ ਛੱਡੋ, ਤੁਸੀਂ ਸਿੱਧਾ ਉਸ ਪਰਮਾਤਮਾ ਨਾਲ ਜੁੜੋ ਜਿਹੜਾ ਪਰਮਾਤਮਾ ਜੁਗਾਂ ਜੁਗਾਂ ਤੋਂ ਲੋਕਾਂ ਦੀ ਸੰਭਾਲ ਕਰਦਾ ਹੈ। ਹਾਂਜੀ, ਅਗਲੀ ਪੌੜੀ।
ਭੁਗਤ ਗਿਆਨ।